ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਦਾਣਾ ਮੰਡੀ ਵਿੱਚ ਲੱਗੇ ਕ੍ਰਾਫਟ ਮੇਲੇ ਦੌਰਾਨ ਖੂਬ رونਕਾਂ ਲੱਗੀਆਂ। ਸ਼ਹਿਰ ਵਾਸੀ ਤੇ ਇਲਾਕੇ ਦੇ ਪਿੰਡਾਂ ਦੇ ਲੋਕ ਇਸ ਲੱਗੇ ਕ੍ਰਾਫਟ ਮੇਲੇ ਦਾ ਖੂਬ ਆਨੰਦ ਮਾਣ ਰਹੇ ਹਨ। ਮਹਿਲਾਵਾਂ ਵੀ ਵੱਡੀ ਗਿਣਤੀ ਵਿੱਚ ਜਿਸ ਵੇਲੇ ਪਹੁੰਚਦੀਆਂ ਹਨ ਅਤੇ ਵੱਖ-ਵੱਖ ਲੱਗੇ ਹੋਏ ਝੋਲਿਆਂ ਦਾ ਨੌਜਵਾਨ ਤੇ ਬੱਚੇ ਬਹੁਤ ਆਨੰਦ ਮਾਣਦੇ ਹਨ। ਮਹਿਲਾਵਾਂ ਵੱਲੋਂ ਵੱਡੇ ਪੱਧਰ ਤੇ ਕ੍ਰਾਫਟ ਮੇਲੇ ਦੌਰਾਨ ਘਰੇਲੂ ਸਮਾਨ ਦੀ ਖਰੀਦੋ-ਫਰੋਕਤ ਵੀ ਕੀਤੀ ਜਾਂਦੀ ਹੈ। ਅੱਜ <calm> ਵੇਖੋ <pools> <that> ਸਾਡੇ ਧਾਰੀਵਾਲ ਦਾਣਾ ਮੰਡੀ ਜੋਆ ਕ્રાਫਟ ਬਾਜ਼ਾਰ ਦਾ ਮੇਲਾ ਲੱਗਾ ਵਾ ਇਹਦੇ ਬਹੁਤ ਹੀ ਸੋਹਣੇ ਦੇ ਅਸ਼ੇ ਐਸੇ ਝੂਲੇ ਲੱਗੇ ਆ ਆਪਣੀਆਂ ਫੈਮਲੀ ਨਾਲ ਹਰ ਇੱਕ ਪਰਿਵਾਰ ਆਪਣਾ ਇੱਥੇ ਆਨੰਦ ਲੈ ਰਿਹਾ ਵਾ ਬੱਚੇ ਨੌਜਵਾਨ ਸਾਥੀ ਹਰ ਇੱਕ ਫੈਮਲੀ ਉਹਨਾਂ ਦੇ ਬੱਚੇ ਇੱਥੇ ਆ ਕੇ ਮੇਲੇ ਦਾ ਆਨੰਦ ਲੈ ਰਹੇ ਆ ਇੱਥੇ ਖਾਣ ਪੀਣ ਨੂੰ ਬਹੁਤ ਵਧੀਆ ਸਿਸਟਮ ਚੱਲ ਰਿਹਾ ਵਾ ਬੱਚਿਆਂ ਲਈ ਖੇਡਣ ਲਈ ਪੰਘੂੜੇ ਆ ਤੇ ਚਲੋ ਇਹ ਮੇਲੇ ਨੇ ਤੁਹਾਡੇ ਸ਼ਹਿਰ ਦਾ ਮਾਣ ਵਧਾਇਆ ਵਾ ਧਾਰੀਵਾਲ ਸ਼ਹਿਰ ਦਾ ਬਹੁਤ ਵਧੀਆ ਵਾ ਜੀ ਦ੍ਰਿਸ਼ ਵੇਖਣ ਨੂੰ ਮਿਲਦੇ ਆ ਵਾ ਸ਼ਹਿਰ ਦਾ ਦੇਖੋ ਜੀ ਅੱਜ ਧਾਰੀਵਾਲ ਦੇ ਵਿੱਚ ਬਹੁਤ ਰੌਣਕਾਂ ਮੇਲਾ ਲੱਗਾ ਆ ਦਾਣਾ ਮੰਡੀ ਦੇ ਵਿੱਚ ਇਹਦੇ ਨਾਲ ਸਾਨੂੰ ਜਿਦੋਂ ਆਪਾਂ ਛੋਟੇ-ਛੋਟੇ ਹੁੰਦੇ ਸੀ ਬਚਪਨ ਸੀ ਸਾਡਾ ਅਸੀਂ ਮੇਲਾ ਦੇਖਦੇ ਹੁੰਦੇ ਸੀ ਅੱਜ ਸਾਨੂੰ ਇੰਦਾ ਵੱਡਾ ਹੋ ਕੇ ਵੀ ਅੱਜ ਪਹਿਲੇ ਦਿਨ ਜਿੰਦਗੀ ਦੇ ਚ ਇੰਦਾ ਵਧੀਆ ਮਾਹੌਲ ਵੇਖ ਰਿਆ ਵਾ ਕਿ ਲੋਕੀ ਘਰਾਂ ਦੇ ਵਿੱਚ ਆਣ ਕੇ ਆਪਣਾ ਸਮਾਂ ਕੱਢ ਕੇ ਮੇਲਾ ਦੇਖ ਰਹੇ ਨੇ ਤੇ ਇੱਥੇ ਬੱਚਿਆਂ ਦੇ ਦੇਖੋ ਜੀ ਪੰਘੂਰੇ ਲੱਗੇ ਹੋਏ ਨੇ ਖਾਣ ਪੀਣ ਦਾ ਜ਼ਮਾਨਾ ਊਠ ਲੱਗੇ ਹੋਏ ਨੇ ਝੂਟਾ ਲੈਣ ਵਾਸਤੇ ਜੀ ਆਓ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਦਿਖ ਰਿਹਾ ਹੈ ਇੰਡੀਆ ਕ੍ਰਾਈਮ